ਹੈਲੋ ਜੀ, Sat Shree Aakal Ji ਤੁਹਾਨੂੰ ਸਾਰਿਆਂ ਨੂੰ। ਮੇਰੇ ਚੈਨਲ Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਚੱਲਦੇ ਹਾਂ ਜੀ ਬੁੜਖਾ ਬਾਬਾ ਮਨਜੋਤ ਸਿੰਘ ਦੀ ਕੁਟੀਆ 'ਚ ਦੀਵਾਨ ਸੁਣਨ ਜਾ ਰਹੇ ਸੀ ਤੇ ਗੱਡੀ ਨੂੰ ਪਤਾ ਨਹੀਂ ਹੁਣ ਕੀ ਹੋ ਗਿਆ, ਗੱਡੀ ਠੀਕ ਕਰ ਰਹੇ ਨੇ। ਚਲੋ ਦੇਖਦੇ ਹਾਂ ਜੇ ਗੱਡੀ ਠੀਕ ਹੋ ਗਈ ਤਾਂ ਚੱਲਦੇ, ਨਹੀਂ ਲੇਟ ਤਾਂ ਹੋਏ ਹੀ ਪਏ ਆ। ਦੇਖੋ ਕਿਵੇਂ ਚੱਲਦੇ ਹਾਂ ਜੀ। ਜਦੋਂ ਕਹਿੰਦੇ ਹੁੰਦੇ ਆਪਾਂ ਚੰਗੇ ਕੰਮ ਚੱਲੋ ਨਾ, ਉਦੋਂ ਕੋਈ ਨਾ ਕੋਈ ਵਿਘਨ ਪੈਂਦਾ ਹੀ ਹੁੰਦਾ ਵਾ। ਪਾਣੀ ਭੇਜਤਾ ਜੀ? ਚਲ ਪਾਣੀ ਵੀ ਕੱਟ ਦਾਂਗੇ।
11 ਜਾਣੇ ਆਪਾਂ ਹਨਾ।
ਕਹੀ ਕਿ ਜਿਹੜੇ ਸਰੋਤੇ ਹੋਣਗੇ ਸਮਝ ਜਾਣਗੇ। ਉਹ ਕਹਿੰਦੇ ਬਾਬਾ ਜੀ ਕੀ ਕਰਨਾ ਅਸੀਂ ਪੜ੍ਹ ਕੇ, ਅਸੀਂ ਵਿਚਾਲੇ ਛੱਡਤੀ ਪੜ੍ਹਾਈ ਬੀਏ ਦੀ, ਕਿਉਂਕਿ ਕੋਈ ਆਸ ਤਾਂ ਹੈ ਨਹੀਂ, ਕੋਈ ਆਸ ਨਹੀਂ ਲਾਈ ਗੁਰੂ ਦੇ ਨਾਮ ਤੋਂ ਬਿਨਾਂ।
ਮੀਰਾ ਲਿਖ ਗਈ ਸਿਫਤਾਂ, ਬੜੀ ਮਹਿਮਾ ਹੈ ਅਪਾਰ। ਐਸਾ ਸੰਤਾਂ ਦਾ ਦੀਦਾਰ ਜਿਵੇਂ ਰੱਬ ਦਾ ਦੀਦਾਰ, ਐਸਾ ਸੰਤਾਂ ਦਾ ਦੀਦਾਰ ਜਿਵੇਂ ਰੱਬ ਦਾ ਦੀਦਾਰ। ਬਾਗੀ ਚੜੇ ਵਿਕਾਰੇ ਗੁਲਜ਼ਾਰ ਦਿੰਦੇ ਨੇ, ਆਪ ਤਰੇ ਹੁੰਦੇ ਹੋਰਾਂ ਨੂੰ ਵੀ ਤਾਰ ਦਿੰਦੇ ਨੇ, ਆਪ ਤਰੇ ਹੁੰਦੇ ਹੋਰਾਂ ਨੂੰ ਵੀ ਤਾਰ ਦਿੰਦੇ ਨੇ, ਤਾਰ ਦਿੰਦੇ ਨੇ, ਤਾਰ ਦਿੰਦੇ ਨੇ। ਬਹੁਤ ਸਾਰੇ ਸੰਗਤਾਂ ਵੱਲੋਂ ਬਹੁਤ ਸਾਰਾ ਸਤਿਕਾਰ। ਵਾਹਿਗੁਰੂ ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬੀਬਾ ਪ੍ਰੀਤ ਕੌਰ ਜੀ, ਜਿਨ੍ਹਾਂ ਨੇ ਗੁਰੂ ਦਾ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਬੀਬਾ ਪ੍ਰੀਤ ਕੌਰ ਜੀ, ਧੂਰੀ ਸਮੂਹ ਜਥੇ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੀ। ਗੁਰਮੁਖ ਪਿਆਰੇ ਆਏ ਮਿਲ।
ਸੇਵਾਦਾਰ ਬੜੀ ਮਿਹਨਤ ਨਾਲ, ਸ਼ਿੱਦਤ ਨਾਲ ਤੁਹਾਡੇ ਲਈ ਪ੍ਰਬੰਧ ਕੀਤੇ ਗਏ ਹਨ। ਸੋ ਡਿਸਿਪਲਿਨ ਮੇਨਟੇਨ ਕੀਤਾ ਜਾਵੇ। ਮੋਟਰਸਾਈਕਲ ਆਪੋ ਆਪਣੇ ਉਸ ਪਾਸੇ ਲਾਏ ਜਾਣ। ਆਓ ਸਰਵਣ ਕਰਦੇ ਹਾਂ ਕਵੀ ਸ਼੍ਰੀ ਜਥਾ ਭੀਮ ਸਿੰਘ ਮੌੜਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sat Sri Aakal ਬਾਬਾ ਜੀ।
ਪਾਰਸ ਦੀ ਨਿਆਈ ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਕਾਹਨ ਦਾਸ ਜੀ, ਉਦਾਸੀ ਸੰਪਰਦਾਈ ਦੇ ਮਹਾਂਪੁਰਖ, ਜਿਨ੍ਹਾਂ ਦੀ 86ਵੀਂ ਯਾਦ ਨਿੱਘੀ ਮਿੱਠੀ ਯਾਦ ਦੇ ਵਿੱਚ ਸੰਗਤਾਂ ਜੁੜੀਆਂ। ਆ ਕੇ ਸਭ ਦੁਨੀਆ ਨੂੰ ਵੀ ਸਫਲਾ ਕਰ ਗਏ। ਖੰਨਾ ਵਾਲੇ ਉਹ ਫੌਜ ਦੇ ਵਿੱਚੋਂ ਆਏ ਤੇ ਉਹਨਾਂ ਨੇ ਜਿੱਥੇ ਵੱਡੀਆਂ ਸੇਵਾਵਾਂ ਕੀਤੀਆਂ ਪੰਥ ਦੀਆਂ ਹਰ ਜਸ ਕੀਰਤਨ ਦੇ ਨਾਲ, ਤੇ ਉੱਥੇ ਨੌਵੇਂ ਪਾਤਸ਼ਾਹ ਮਹਾਰਾਜ ਜੀਆਂ ਦਾ ਸੇਖੇ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਉਸਾਰੀ ਉੱਥੇ ਹੈ ਨਹੀਂ ਸੀ। ਨੌਵੇਂ ਪਾਤਸ਼ਾਹ ਮਹਾਰਾਜ ਜੀਆਂ ਨੇ ਮਾਲਵੇ ਨੂੰ ਤਾਰਿਆ। ਸ੍ਰੀ ਗੁਰੂ ਨਾਨਕ ਦਾ ਉਪਦੇਸ਼, ਸ੍ਰੀ ਗੁਰੂ ਨਾਨਕ ਦਾ ਜੀ ਚੌ ਵਰਨ ਉਪਦੇਸ਼ ਸ੍ਰੀ ਗੁਰੂ
ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਐਸੇ ਖੱਤਰੀ ਬ੍ਰਾਹਮਣ ਸੂਦ ਬੈਸ ਜਗਾ ਚਰਨ ਜੰਗਲਾਂ ਦੇ ਵਿੱਚ ਮੰਗਲ ਲਗਾਉਂਦੇ ਨੇ, ਜੰਗਲਾਂ ਦੇ ਵਿੱਚ ਮੰਗਲ ਲਗਾਉਂਦੇ ਨੇ, ਜੰਗਲਾਂ
ਦੇ ਵਿੱਚ
ਮੰਗਲ ਲਗਾਉਂਦੇ ਨੇ ਬਾਜੀ, ਜੰਗਲ ਮੰਗਲ
ਲਗਾਉਂਦੇ ਨੇ।
68 ਤੀਰਥ
ਹੋਇਆ ਸੋ ਜੀਵਨ ਦੀਆਂ ਸੰਤ ਮੋਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾ ਰੋ।
ਉਹ ਸਾਕਤ ਬਾਪਰ ਜੋ ਘਾਟਾ ਘਾਟ ਬਕਾਏ। ਮਾਨਯੋਗ ਸਤ ਸੰਗਿਓ, ਦੇ ਦਰਸ਼ਨ ਕਰ ਲਏ ਤੇ ਰੱਬ ਦੇ ਹੀ ਦਰਸ਼ਨ ਹੋ ਗਏ। ਉਹ ਗੁਰ ਅਰਜਨ ਪ੍ਰਤੱਖ ਹਰ। ਮੇਰਾ ਕਹਿਣ ਦਾ ਮਤਲਬ ਹੈ, ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਜਿਨ੍ਹਾਂ ਨੂੰ ਸੰਤ ਬਾਬਾ ਸੁੰਦਰ ਸਿੰਘ ਜੀ ਨੇ ਧਰਮ ਦਾ ਥੰਮ ਮੰਨਿਆ। ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਟਕਸਾਲ ਦੇ ਮੁਖੀ, ਮੇਰਾ ਕਹਿਣ ਦਾ ਮਤਲਬ ਹੈ ਉਦੋਂ ਮੁੜ ਕੇ ਗਿਆਨੀ ਗੁਰਬਚਨ ਸਿੰਘ, ਹੋਰ ਬੇਅੰਤ ਸੰਖਾ ਹੋ ਗਈਆਂ। ਮੇਰਾ ਕਹਿਣ ਦਾ ਮਤਲਬ ਹੈ, ਸੰਤ ਬਾਬਾ ਸੁੰਦਰ ਸਿੰਘ ਜੀ ਨੇ ਕਥਾ ਕਰਦਿਆਂ, ਕਥਾ ਕਰਦੇ ਸੀ ਰੇਰੂ ਸਾਹਿਬ, ਬਾਬਾ ਅਤਰ ਸਿੰਘ ਰੇਰੂ ਸਾਹਿਬ ਵਾਲੇ ਦੇ ਦੁਸਹਿਰੇ ਤੇ, ਤੇ ਜੇ ਕਿਤੇ 54 ਸਾਲ ਰਬਾਬ ਵਜਾਈ ਮਰਦਾਨੇ ਨੇ ਤੇ ਗੁਰੂ ਨਾਨਕ।